ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਤੁਹਾਡੇ ਨਾਲ ਜਾਣਕਾਰੀ ਹੋਰ ਸਾਂਝੀ ਕਰ ਰਹੇ ਹਾਂ। ਸੋਲਰ ਸਿਸਟਮ ਨਵਾਂ ਲਵਾ ਰਹੇ ਹਾਂ ਅੱਜ। ਹਾਂਜੀ, ਇੱਕ ਪਹਿਲਾਂ ਲੱਗਾ ਹੋਇਆ ਵੇ, ਇੱਕ ਨਵਾਂ ਹੋਰ ਲਵਾ ਰਹੇ ਹਾਂ। 4 ਕਿਲੋ ਵਾਟ ਦਾ ਸਿਸਟਮ ਹੈ ਜੀ ਇਹ। ਨਵੀਆਂ ਪਲੇਟਾਂ ਆਈਆਂ ਏ, ਦੋਵੇਂ ਪਾਸੇ ਚਾਰਜ ਕਰਦੀਆਂ, ਇਸ ਸਾਈਡ ਤੋਂ ਵੀ ਤੇ ਦੂਸਰੀ ਤੋਂ ਵੀ। ਬਾਕੀ ਇਹਦੇ ਬਾਰੇ ਤੁਹਾਨੂੰ ਹੋਰ ਜਾਣਕਾਰੀ ਸਾਡੇ ਵੀਰ ਹੋਣੀ ਦੇਣਗੇ। ਹਾਂਜੀ ਵੀਰ ਜੀ, ਸਿਸਟਮ ਬਾਰੇ ਦੱਸਿਓ, ਸਿਸਟਮ ਕੀ ਲਵਾ ਰਹੇ ਜੀ?
ਜੀ। ਇਹ ਸੋਲਰ ਸਿਸਟਮ ਲਵਾ ਰਹੇ ਆ ਵੀਰ ਆਪਾਂ 5 ਕਿਲੋ ਵਾਟ ਦਾ। ਇਹ ਵੀਰ ਜੀ ਹੋਣੀ ਆ, ਵੀਰ ਗੁਰਪ੍ਰੀਤ ਸਿੰਘ ਤੇ ਵੀਰ ਜਗਬੀਰ ਸਿੰਘ ਫੇਲੋਕਿਆਂ ਤੋਂ, ਇਹ ਖਾਰੇ ਤੋਂ ਵੀਰ ਜੀ ਹੋਣੀ।
ਇਹ ਕਿੱਥੋਂ ਆਏ ਵੀਰ ਆਪਣੇ?
ਖਾਰੇ ਤੋਂ ਆ ਤੇ ਇਹ ਦੂਜਾ UTL ਦਾ ਹੀ ਸਾਰਾ ਕੰਮ ਕਰਦੇ ਆ।
ਹਾਂਜੀ।
ਅੱਗੇ ਵੀ ਇਹਨਾਂ ਕੋਲ ਆਪਾਂ ਗੁਰਦੁਆਰਾ ਖੜੇ ਦੇ ਖਾਲਸੇ ਲਵਾਏ ਆ।
ਹਾਂਜੀ।
ਤੇ ਬਹੁਤ ਵਧੀਆ ਕੰਮ ਕਰਦੇ ਆ। On grid, off grid, hybrid ਸਾਰਾ ਕੰਮ ਕਰਦੇ ਆ। ਕੋਈ ਵੀ ਕੰਮ ਕਰਾਉਣਾ ਹੋਵੇ ਤੇ ਵਧੀਆ ਕੰਮ ਕਰਦੇ ਆ। ਬਹੁਤ ਪਿਆਰ ਵਾਲੇ ਸਿੰਘ ਆ।
ਹਾਂਜੀ।
ਬੈਟਰੀ ਬੂਟਰੀ ਸਾਰਾ ਆਪਣਾ ਸਮਾਨ ਇਹਨਾਂ ਕੋਲ ਹੀ ਆਉਂਦਾ ਤੇ ਬੜਾ ਕਾਮਯਾਬ ਪ੍ਰੋਗਰਾਮ ਹੈ। ਅੱਗੇ ਵੀ ਇਹਨਾਂ ਕੋਲ ਆਇਆ ਸੀਗਾ, ਜਿੰਨਾ ਵੀ ਆਉਂਦਾ ਹੁਣ ਸਮਾਨ ਇਹਨਾਂ ਕੋਲ ਹੀ ਆਉਂਦਾ ਵਾ। ਤੇ ਵਧੀਆ ਕਾਮਯਾਬ ਆ। ਜਿਸ ਤਰ੍ਹਾਂ ਹੁਣ ਅਗਾੜੀ ਗਰਮੀਆਂ ਆ ਰਹੀਆਂ ਵਾ ਤੇ ਜਿਹੜਾ ਔਨ ਗ੍ਰਿਡ ਆ ਉਹਦਾ ਤੇ ਸਿਸਟਮ ਉਹ ਆ ਵੀ ਬਿਜਲੀ ਆਉਣੀ ਆ ਤੇ ਉਹ ਚੱਲਣਾ ਵਾ, ਤੇ ਬਿਜਲੀ ਚਲ ਗਈ ਤੇ ਖਤਮ ਹੈ। ਆਫ ਗ੍ਰਿਡ ਦਾ ਇਹ ਬੈਟਰੀ ਨਾਲ ਲੱਗਦੇ ਆ, 24 ਘੰਟੇ ਬੱਤੀ, ਕੋਈ ਗੱਲ ਨਹੀਂ। ਏਸੀ ਵੀ ਸਾਡੇ ਚੱਲਦੇ ਆ ਤੇ ਮੋਟਰਾਂ ਵੀ ਚੱਲਦੀਆਂ ਜੇ ਵਧੀਆ। ਤੇ ਬਹੁਤ ਵਧੀਆ ਕੰਮ ਕਰਦੇ ਵੀਰ ਜੀ ਹੋਣੀ, ਤੇ ਕਿਸੇ ਨੇ ਲਵਾਉਣਾ ਹੋਵੇ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਆ।
ਇਹ ਵੀਰ ਕਿੰਨੇ ਕਿਲੋ ਵਾਟ ਵਾਲਾ ਲਵਾ ਰਹੇ?
ਇਹ ਹੁਣ 5 ਕਿਲੋ ਵਾਟ ਵਾਲਾ ਆਪਾਂ ਲਵਾਉਣ ਡੇ ਜੀ।
ਕੀ ਖਰਚਾ ਜੀ ਇਹਦਾ?
ਤੇ ਖਰਚਾ ਇਹਦਾ ਆਪਣਾ 18 ਰੁਪਏ ਪਰ ਵਾਟ ਪੈਂਦਾ ਵਾ। 18 ਰੁਪਏ ਜਿਹੜੀ ਆ ਪਲੇਟ ਆ, ਪੈਨਲ ਆ, 18 ਕੁ ਰੁਪਏ ਵਾਟ ਪੈਂਦਾ। 340 ਵਾਟ ਦੀਆਂ ਪਲੇਟਾਂ ਆਪਾਂ ਲਵਾਉਣ ਡੇ ਹੁਣ।
ਠੀਕ ਹੈ ਜੀ।
ਤੇ ਸਾਰਾ ਸਿਸਟਮ ਇਹ ਇਹਨਾਂ ਦਾ
ਇਹ ਜਿਹੜਾ ਪਹਿਲਾਂ ਲਵਾਇਆ ਵਾ, ਉਹਦੇ ਨਾਲੋਂ ਇਹਦਾ ਕੀ ਫਰਕ ਹੈ ਜੀ?
ਉਹਦੇ ਨਾਲ ਫਰਕ ਆ ਵੀ ਉਹ ਤਕਨੀਕ ਹੋ ਰਹੀ ਹੁਣ ਥੋੜ੍ਹੀ ਜਿਹੀ, ਉਹਨਾਂ ਨੇ ਜਿਹੜੀ ਤਕਨੀਕ ਆ ਬਦਲੀ ਆ, ਨਵੇਂ ਸਿਸਟਮ ਆਏ ਆ।
ਹਾਂਜੀ।
ਇੱਕ ਸੋਲਰ ਪਲੇਟ ਹੋਰ ਆ ਗਿਆ ਪੈਨਲ ਵੀ ਉਹ ਥੱਲਿਓਂ ਵੀ ਚਾਰਜ ਕਰਦਾ ਵਾ, ਮਤਲਬ ਉੱਤੋਂ ਤੇ ਕਰਨਾ ਹੀ ਕਰਨਾ ਧੁੱਪ ਨਾਲ, ਦੋਵੇਂ ਪਾਸਿਓਂ ਚਾਰਜ ਕਰਦਾ ਵਾ।
ਤੇ ਦੋਵੇਂ ਪਾਸਿਓਂ ਠੀਕ ਹੈ ਜੀ।
ਤੇ ਵਧੀਆ ਵਾ ਉਹ ਵੀ। ਤੇ ਬਾਕੀ ਆ ਅਸੀਂ ਆਪਾਂ ਲਵਾਇਆ ਪਹਿਲਾਂ ਇਹ ਜਿਹੜਾ ਇੱਕ ਬੰਨੇ ਵਾਲਾ ਹੀ।
ਹਾਂਜੀ।
ਤੇ ਇਹ ਵਧੀਆ ਪਲੇਟਾਂ 340 ਵਾਟ ਦੀਆਂ ਵਾ।
ਠੀਕ ਹੈ।
ਤੇ ਵਧੀਆ ਪ੍ਰੋਗਰਾਮ, ਤੇ ਜੇ ਕਿਸੇ ਲਵਾਉਣਾ ਹੋਵੇ, ਵੀਰ ਜੀ ਹੋਣੀ ਖਾਰੇ ਤੋਂ ਆ, ਫੇਲੋਕਿਆਂ ਤੋਂ ਆ, ਤੇ ਸੰਪਰਕ ਕਰ ਸਕਦੇ ਜੀ ਇਹਨਾਂ ਦੇ ਨਾਲ ਤੁਸੀਂ।
ਠੀਕ ਹੈ। ਹਾਂਜੀ, ਆਪਾਂ ਵੀਰ ਨਾਲ ਵੀ ਕਰਦੇ ਹਾਂ ਗੱਲ, ਸਿਸਟਮ ਚਲਾ ਰਹੇ ਆ।
ਲੈਵਲ।
ਹਾਂਜੀ ਵੀਰ ਜੀ, ਕਿਹੜਾ ਪਿੰਡ ਆਪਣਾ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਆਪਣਾ ਖਾਰਾ ਜੀ।
ਹਾਂਜੀ।
ਸੰਧੂ ਸੋਲਰ ਐਨਰਜੀ ਆਪਣੀ ਫਰਮ ਦਾ ਨਾਂ ਜੀ।
ਹਾਂਜੀ।
ਤੇ ਰਈਏ ਆਪਣਾ ਆਫਿਸ ਹੈ ਜੀ।
ਅੱਛਾ ਜੀ।
ਹਾਂਜੀ, ਤੇ ਆਪਣਾ UTL solar ਦਾ ਕੰਮ ਹੈ ਜੀ।
ਠੀਕ ਹੈ ਜੀ। ਇਹ ਵੀਰ ਜਿਹੜਾ ਸਿਸਟਮ ਲਾ ਰਹੇ, ਇਹਦੇ ਵਿੱਚ ਕੀ ਵਾਧਾ ਪਹਿਲੇ ਸਿਸਟਮ ਨਾਲੋਂ?
ਉਹ ਵੀਰ ਜੀ ਪੋਲੀ ਕ੍ਰਿਸਟਲ ਆ ਪੈਨਲ, ਇਹ ਮੋਨੋਪਰਕ ਚ ਆ ਗਏ ਹੁਣ ਨਵੇਂ।
ਹਾਂਜੀ।
ਇਹ ਮੰਨ ਲਓ ਸਰਦੀ 'ਚ ਥੋੜਾ ਵੱਧ ਕੰਮ ਕਰਦੇ ਆ ਜੀ, ਗਰਮੀ 'ਚ ਤੇ ਕਰਨਾ ਹੀ ਕਰਨਾ ਜੀ।
ਅੱਛਾ ਜੀ। ਇਹ ਜਿੱਦਾਂ ਕਹਿੰਦੇ ਦੋਵੇਂ ਪਾਸੇ ਚਾਰਜ ਕਰਦੇ ਹੁੰਦੇ ਆ।
ਉਹ ਦੂਸਰੇ ਹੁੰਦੇ ਜੀ ਬਾਈਫੇਸ਼ੀਅਲ।
ਅੱਛਾ ਜੀ।
ਵੀਰ ਜੀ ਹੁਣੀ ਆਂਦੇ ਉਹ ਨਹੀਂ ਲਾਉਣੇ ਆਪਾਂ।
ਠੀਕ ਹੈ ਜੀ।
ਹਾਂਜੀ, ਉਹਦੇ ਦੋਵੇਂ ਬੰਨੇ ਗਲਾਸ ਹੁੰਦੇ ਆ।
ਠੀਕ ਹੈ ਜੀ। ਆਪਣਾ ਕੰਟੈਕਟ ਨੰਬਰ ਬੋਲ ਦਿਓ।
80704 84000।
ਠੀਕ ਹੈ ਜੀ।
ਦੂਸਰੇ ਵੀਰ ਦਾ ਨੰਬਰ ਹੈ 99156 62955।
ਠੀਕ ਹੈ ਜੀ।
ਇੱਕ ਨੰਬਰ ਹੋਰ ਹੈ ਜੀ 90418 17544 ਜੀ।
ਠੀਕ ਹੈ ਜੀ। ਠੀਕ। ਠੀਕ ਹੈ ਜੀ।
ਧੰਨਵਾਦ ਜੀ।
ਧੰਨਵਾਦ ਵੀਰ ਜੀ। ਹਾਂਜੀ, ਜੇ ਕਿਸੇ ਵੀਰ ਨੇ ਸਿਸਟਮ ਲਵਾਉਣਾ ਹੋਵੇ
ਲੈਵਲ ਕਿੱਥੇ ਜੀ?
ਤੇ ਵੀਰ ਹੋਣਾ ਨਾਲ ਜ਼ਰੂਰ ਸੰਪਰਕ ਕਰੋ। ਬਹੁਤ ਵਧੀਆ ਸਿਸਟਮ ਆ, ਕਿਉਂਕਿ ਅਸੀਂ ਵਰਤਿਆ ਹੋਇਆ ਪਹਿਲਾਂ ਵੀ, ਤੇ ਨਵੀਂ ਚੀਜ਼ ਹੋਵੇ ਫਿਰ ਹੋਰ ਹੁੰਦਾ ਔਖਾ। ਅਸੀਂ ਵਰਤ ਰਹੇ ਹਾਂ ਪਹਿਲਾਂ ਵੀ। ਤੇ ਬਹੁਤ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਵੇਖਣ ਲਈ। ਲਾਈਕ, Subscribe, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।